ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਵਿੱਚ ਇੱਕ ਪਿੰਡ ਆਵਨਖੇੜੀ ਸੀ। ਉਸ ਵਿੱਚ ਇੱਕ ਬਿਰਧ ਮਾਤਾ ਰਹਿੰਦੀ ਸੀ। ਉਹ ਮਾਤਾ ਕਾਫੀ ਬਜ਼ੁਰਗ ਸੀ। ਉਹ ਆਪਣੇ ਵਾੜੇ ਵਿੱਚ ਕੰਮ ਕਰਦੀ ਰਹਿੰਦੀ ਸੀ। ਇੱਕ ਦਿਨ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਨੀਆ ਨੂੰ ਤਾਰਦੇ ਹੋਏ ਆਪਣੇ ਘੋੜੇ ਤੇ ਸਵਾਰ ਹੋ ਕੇ ਆਵਨਖੇੜੀ ਪਿੰਡ ਵਿੱਚ ਆਏ ਤੇ ਉਹ ਬਿਰਧ ਮਾਤਾ ਵਾੜੇ ਵਿੱਚ ਕੰਮ ਕਰ ਰਹੀ ਸੀ। ਤੇ ਜਦੋਂ ਬਿਰਧ ਮਾਤਾ ਨੇ ਦੇਖਿਆ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਨਗਰ ਵਿੱਚ ਆਏ ਹੋਏ ਨੇ, ਤੇ ਉਸ ਮਾਤਾ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਤੇ ਗੁਰੂ ਜੀ ਨੂੰ ਕਹਿਣ ਲੱਗੀ ਕਿ ਮਹਾਰਾਜ, ਅੱਜ ਮੈਂ ਧੰਨ ਹੋ ਗਈ ਹਾਂ, ਮੈਂ ਆਪ ਜੀ ਨੂੰ ਪਹਿਚਾਣ ਲਿਆ ਹੈ, ਮੈਂ ਆਪ ਜੀ ਦੀਆਂ ਸਾਖੀਆਂ ਆਪ ਜੀ ਦੇ ਸਿੱਖਾਂ ਪਾਸੋਂ ਸੁਣੀਆਂ ਨੇ। ਉਸਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਜੀ ਦੇ ਘੋੜੇ ਦੀ ਵਾਂਗ ਫੜ ਲਈ ਤੇ ਕਹਿਣ ਲੱਗੀ ਕਿ ਮਹਾਰਾਜ, ਤੁਸੀਂ ਮੇਰੇ ਘਰ ਵਿੱਚ ਚਰਨ ਪਾਓ, ਇਹੀ ਮੇਰੇ ਦਿਲ ਦੀ ਰੀਝ ਹੈ। ਤੇ ਉਸ ਬਿਰਧ ਮਾਤਾ ਨੇ ਗੁਰੂ ਜੀ ਦਾ ਘੋੜਾ ਬੰਨ੍ਹ ਦਿੱਤਾ ਤੇ ਗੁਰੂ ਸਾਹਿਬ ਜੀ ਨੂੰ ਆਪਣੇ ਕੋਲ ਬਿਠਾ ਲਿਆ। ਤੇ ਜਦੋਂ ਇੱਕ ਪਹਿਰ ਬੀਤ ਗਿਆ ਤੇ ਕੁਝ ਸਿੰਘ ਗੁਰੂ ਜੀ ਨੂੰ ਲੱਭਦੇ ਲੱਭਦੇ ਆਏ ਤੇ ਸਭ ਤੋਂ ਪਹਿਲਾਂ ਭਾਈ ਮੋਹਕਮ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਅਤੇ ਭਾਈ ਆਲਮ ਸਿੰਘ ਜੀ ਗੁਰੂ ਸਾਹਿਬ ਜੀ ਨੂੰ ਲੱਭਦੇ ਲੱਭਦੇ ਮਹਾਰਾਜ ਜੀ ਦੇ ਪਾਸ ਆ ਗਏ ਤੇ ਗੁਰੂ ਸਾਹਿਬ ਜੀ ਦੇ ਨਾਲ ਖਾਲਸਾ ਫੌਜ ਹੈ। ਤੇ ਬਿਰਧ ਮਾਤਾ ਪ੍ਰੇਮ ਵਿੱਚ ਆਣ ਕੇ ਕਹਿਣ ਲੱਗੀ ਕਿ ਮਹਾਰਾਜ, ਮੈਂ ਸੱਚੀ ਆਖਦੀ ਹਾਂ ਕਿ ਅੱਜ ਇਹ ਧਰਤੀ ਪਵਿੱਤਰ ਹੋ ਗਈ ਹੈ, ਤੁਸੀਂ ਇੱਥੇ ਚਰਨ ਪਾਏ ਹਨ। ਮਹਾਰਾਜ, ਹੁਣ ਤੁਸੀਂ ਕੁਝ ਨਾ ਕੁਝ ਜ਼ਰੂਰ ਛਕ ਕੇ ਜਾਇਓ, ਇਸ ਤਰ੍ਹਾਂ ਮੈਂ ਆਪ ਜੀ ਨੂੰ ਜਾਣ ਨਹੀਂ ਦੇਣਾ। ਬਿਰਧ ਮਾਤਾ ਜੀ ਦੀ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਮਾਤਾ ਜੀ, ਜੋ ਵੀ ਘਰ ਵਿੱਚ ਤਿਆਰ ਹੈ ਉਹ ਸਾਨੂੰ ਛਕਾ ਦਿਓ, ਬਣਾਉਣ ਦੀ ਖੇਚਲ ਨਾ ਕਰਨਾ, ਤੁਸੀਂ ਲੈ ਕੇ ਆਓ ਜੀ ਜੋ ਵੀ ਪ੍ਰੇਮ ਦੀ ਭੇਟਾ ਹੈ। ਉਹ ਮਾਤਾ ਭੱਜੀ ਭੱਜੀ ਗਈ ਤੇ ਉਸ ਮਾਤਾ ਨੇ ਕੀ ਕੀਤਾ ਕਿ ਕਾੜਨੀ ਵਿੱਚ ਦੁੱਧ ਰੱਖਿਆ ਹੋਇਆ ਸੀ ਤੇ ਗੁਰੂ ਸਾਹਿਬ ਜੀ ਨੂੰ ਦੁੱਧ ਛਕਾਉਣ ਵਾਸਤੇ ਲੈ ਆਈ ਤੇ ਦੁੱਧ ਦੇ ਉੱਪਰ ਬਹੁਤ ਮਲਾਈ ਆਈ ਹੋਈ ਸੀ। ਤੇ ਜਦੋਂ ਗੁਰੂ ਸਾਹਿਬ ਜੀ ਦੇ ਅੱਗੇ ਦੁੱਧ ਰੱਖਿਆ ਤੇ ਨਾਲ ਹੀ ਪੱਖਾ ਵੀ ਚੱਲਿਆ। ਉਸ ਬਿਰਧ ਮਾਤਾ ਨੇ ਕਟੋਰਾ ਭਰ ਕੇ ਦੁੱਧ ਦਾ ਦੇ ਦਿੱਤਾ ਤੇ ਗੁਰੂ ਸਾਹਿਬ ਜੀ ਨੇ ਦੁੱਧ ਛਕਿਆ ਤੇ ਬਾਕੀ ਜਿਹੜਾ ਦੁੱਧ ਸੀ ਉਹ ਕਾੜਨੀ ਵਿੱਚ ਹੀ ਛੱਡ ਦਿੱਤਾ ਤੇ ਫਿਰ ਸਾਰੇ ਖਾਲਸੇ ਨੇ ਦੁੱਧ ਛਕਿਆ। ਦੁੱਧ ਛਕਣ ਤੋਂ ਬਾਅਦ ਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ, ਤੁਹਾਡੇ ਵਿੱਚ ਬਹੁਤ ਸ਼ਰਧਾ ਹੈ, ਤੁਸੀਂ ਪਿਆਰ ਬਹੁਤ ਕੀਤਾ ਹੈ, ਤੁਸੀਂ ਖਾਲਸੇ ਫੌਜ ਦੀ ਬਹੁਤ ਸੇਵਾ ਕੀਤੀ ਹੈ। ਤਦ ਖਾਲਸਾ ਫੌਜ ਨੇ ਵੀ ਕਿਹਾ ਕਿ ਮਹਾਰਾਜ, ਇਹ ਬਿਰਧ ਮਾਤਾ ਨੇ ਸਾਡੀ ਕਿੰਨੀ ਸੇਵਾ ਕੀਤੀ ਹੈ, ਮਨ ਖੁਸ਼ ਹੋ ਗਿਆ। ਮਹਾਰਾਜ ਸਿੱਖਾਂ ਦਾ ਬਚਨ ਸੁਣ ਕੇ ਮੁਸਕਰਾਏ ਤੇ ਕਹਿਣ ਲੱਗੇ ਕਿ ਇਸ ਮਾਤਾ ਦਾ ਅੰਤਿਮ ਸਮਾਂ ਆਉਣ ਵਾਲਾ ਹੈ, ਜਲਦੀ ਹੀ ਇਸ ਦੇ ਸਵਾਸ ਪੂਰੇ ਹੋ ਜਾਣਗੇ ਤੇ ਅਗਲਾ ਜਨਮ ਵੀ ਇਸ ਮਾਤਾ ਦਾ ਜੱਟਾਂ ਘਰ ਹੀ ਹੋਵੇਗਾ। ਹੁਣ ਵੀ ਇਹ ਜੱਟੀ ਹੈ, ਜ਼ਿਮੀਂਦਾਰਾਂ ਦੇ ਪਰਿਵਾਰ ਵਿੱਚ ਇਸ ਦਾ ਜਨਮ ਹੋਵੇਗਾ। ਤੇ ਗੁਰੂ ਸਾਹਿਬ ਜੀ ਕਹਿੰਦੇ ਕਿ ਇਸ ਦੇ ਘਰ ਸਮਾਂ ਪਾ ਕੇ ਇੱਕ ਸਿੱਧ ਪੁਰਸ਼ ਦਾ ਜਨਮ ਹੋਵੇਗਾ, ਉਹ ਬਹੁਤ ਪ੍ਰਸਿੱਧ ਹੋਵੇਗਾ ਤੇ ਉਸ ਦਾ ਨਾਮ ਜੰਮਣ ਜਤੀ ਹੋਵੇਗਾ। ਤੇ ਗੁਰੂ ਸਾਹਿਬ ਜੀ ਨੇ ਇਹ ਗੱਲਾਂ ਖਾਲਸਾ ਫੌਜ ਨੂੰ ਦੱਸੀਆਂ ਤੇ ਸਿੰਘ ਇਹ ਗੱਲ ਸੁਣ ਕੇ ਬੜੇ ਹੈਰਾਨ ਹੋਏ ਤੇ ਕਹਿਣ ਲੱਗੇ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਨੂੰ ਬੀਤ ਚੁੱਕੇ ਸਮੇਂ ਦਾ ਵੀ ਪਤਾ ਹੈ, ਭੂਤਕਾਲ ਦਾ ਵੀ ਪਤਾ ਹੈ, ਭਵਿੱਖ ਦਾ ਵੀ ਪਤਾ ਹੈ। ਮਹਾਰਾਜ, ਤੁਸੀਂ ਤਾਂ ਸਭ ਜਾਣਦੇ ਹੋ। ਮਹਾਰਾਜ ਜੀ, ਕਿਰਪਾ ਕਰੋ, ਹੁਣ ਥੋੜ੍ਹਾ ਜਿਹਾ ਸਾਡੇ ਬਾਰੇ ਵੀ ਦੱਸ ਦਿਓ, ਸਾਡੀ ਕੀ ਗਤੀ ਹੋਵੇਗੀ, ਸਾਡਾ ਅਗਲਾ ਜਨਮ ਕਿੱਥੇ ਦਾ ਹੋਵੇਗਾ? ਤੇ ਗੁਰੂ ਸਾਹਿਬ ਜੀ ਕਹਿੰਦੇ, ਵੇਖੋ, ਤੁਹਾਨੂੰ ਪੰਥ ਖਾਲਸਾ ਦੀ ਸਰਦਾਰੀ ਦਿੱਤੀ ਹੈ, ਤੁਹਾਨੂੰ ਜਥੇਦਾਰੀ ਦਿੱਤੀ ਹੈ, ਤੁਸੀਂ ਚਾਰ ਵਾਰੀ ਹੋਰ ਜਨਮ ਲਵੋਗੇ ਤੇ ਤੁਸਾਂ ਨੇ ਪੰਥ ਦੀ ਸਰਦਾਰੀ ਕਰਨੀ ਹੈ ਤੇ ਜਦੋਂ ਤੁਹਾਡਾ ਪੰਜਵਾਂ ਜਨਮ ਹੋਵੇਗਾ, ਉਹ ਤੁਹਾਡਾ ਅਖੀਰੀ ਜਨਮ ਹੋਵੇਗਾ। ਇਹ ਗੱਲ ਕਹਿੰਦੇ ਗੁਰੂ ਸਾਹਿਬ ਜੀ ਘੋੜੇ ਤੇ ਚੜ੍ਹ ਕੇ ਆਵਨ ਖੇੜੀ ਤੋਂ ਮਹਾਰਾਜ ਚਾਲਾ ਪਾ ਦਿੰਦੇ ਹਨ। ਸਤਨਾਮ ਸ਼੍ਰੀ ਵਾਹਿਗੁਰੂ ਜੀ।